ਦਿੱਲੀ ਵਿਧਾਨ ਸਭਾ ਚੋਣਾਂ ਲਈ ਗਿਣਤੀ ਦਾ ਕੰਮ ਸ਼ੁਰੂ ਹੋ ਚੁੱਕਿਆ ਔਰ ਕੁਝ ਹੀ ਸਮੇਂ ਦੇ ਵਿੱਚ ਤਸਵੀਰ ਵੀ ਸਾਫ਼ ਹੋ ਜਾਵੇਗੀ, ਪਹਿਲਾ ਰੁਝਾਨ ਵੀ ਸਾਹਮਣੇ ਆ ਜਾਵੇਗਾ। ਔਰ ਇਸ ਵਿਚਕਾਰ ਕਿ ਚੌਥੀ ਵਾਰ ਆਮ ਆਦਮੀ ਪਾਰਟੀ ਨੂੰ ਦਿੱਲੀ ਦੇ ਲੋਕ ਮੌਕਾ ਦੇਣਗੇ ਜਾਂ ਫਿਰ ਬੀਜੇਪੀ ਦੀ 26 ਸਾਲ ਬਾਅਦ ਵਾਪਸੀ ਹੋਵੇਗੀ। ਨੀਲ ਗਰਗ ਮੇਰੇ ਨਾਲ ਨੇ। ਗਰਗ ਸਾਹਿਬ, ਬੜਾ ਇੰਪੋਰਟੈਂਟ ਹੈਗਾ ਔਰ ਦਿੱਲੀ ਦਾ ਸਿੱਧਾ ਸਿੱਧਾ ਨਤੀਜਾ ਪੰਜਾਬ ਤੇ ਅਸਰ ਕਰੇਗਾ।
ਦੇਖੋ, ਹਰ ਇਲੈਕਸ਼ਨ ਦੀ ਜਿਹੜੀ ਆਪਣੀ ਇੱਕ ਇੰਪੋਰਟੈਂਸ ਹੁੰਦੀ ਹੈ। ਆਫ ਕੋਰਸ ਜਿਹੜਾ ਦਿੱਲੀ ਦਾ ਇਲੈਕਸ਼ਨ ਹੈ, ਬਹੁਤ ਜ਼ਿਆਦਾ ਇੰਪੋਰਟੈਂਟ ਹੈਗਾ। ਮਤਲਬ ਇਹ ਇਲੈਕਸ਼ਨ ਦੱਸੇਗਾ ਕਿ ਹਿੰਦੁਸਤਾਨ 'ਚ ਕੰਮ ਦੀ ਰਾਜਨੀਤੀ ਕਾਮਯਾਬ ਹੁੰਦੀ ਆ ਤੇ ਜਾਂ ਫਿਰ ਹਿੰਦੁਸਤਾਨ ਦੇ ਵਿੱਚ ਡਰ ਦੀ ਰਾਜਨੀਤੀ, ਗੁੰਡਾਗਰਦੀ ਦੀ ਰਾਜਨੀਤੀ ਕਾਮਯਾਬ ਹੁੰਦੀ ਆ। ਉਸ ਪੂਰੇ ਇਲੈਕਸ਼ਨ ਦੇ ਵਿੱਚ ਅਸੀਂ ਦੇਖਿਆ ਕਿ ਬੀਜੇਪੀ ਨੇ ਜਿਸ ਤਰੀਕੇ ਨਾਲ ਤਾਮ ਝਾਮ ਨੂੰ ਵਰਤਿਆ, ਔਰ ਇਸ ਪੂਰੇ ਇਲੈਕਸ਼ਨ ਦੇ ਵਿੱਚ ਇੱਕ ਬੰਨੇ ਸ਼੍ਰੀ ਅਰਵਿੰਦ ਕੇਜਰੀਵਾਲ ਤੇ ਆਮ ਆਦਮੀ ਪਾਰਟੀ ਆ, ਦੂਜੇ ਬੰਨੇ ਬੀਜੇਪੀ ਕਾਂਗਰਸ ਇਕੱਠੀ ਹੈ, ਹੈਨਾ? ਔਰ ਨਾਲ ਜਿੰਨੀਆਂ ਏਜੰਸੀਆਂ ਨੇ, ਚਾਹੇ ਉਹ ਦਿੱਲੀ ਪੁਲਿਸ ਹੈ, ਚਾਹੇ ਉਹ ਸੀਬੀਆਈ ਹੈ, ਚਾਹੇ ਈਡੀ ਹੈ, ਚਾਹੇ ਇਲੈਕਸ਼ਨ ਕਮਿਸ਼ਨ ਹੈ, ਸਾਰੀ ਉਹ ਇੱਕ ਧਿਰ ਹੈਗੀ ਹੈ। ਸੋ ਨੈਚੁਰਲੀ ਇਸ ਕਰਕੇ ਇਹ ਇਲੈਕਸ਼ਨ ਬਹੁਤ ਇੰਪੋਰਟੈਂਟ ਹੈ, ਨਾ ਕੇਵਲ ਦਿੱਲੀ ਦੇ ਲੋਕ ਬਲਕਿ ਮੈਨੂੰ ਲੱਗਦਾ ਹੈ ਕਿ ਪੂਰੇ ਹਿੰਦੁਸਤਾਨ ਦੇ ਲੋਕ, ਖਾਸ ਕਰਕੇ ਪੰਜਾਬ ਦੇ ਲੋਕ, ਉਹਨਾਂ ਨੇ ਅੱਖ ਅੱਜ ਦੇ ਰਿਜ਼ਲਟਾਂ ਦੇ ਉੱਤੇ ਰੱਖੀ ਹੋਈ ਹੈ।
ਪਰ ਨੀਲ ਜੀ, ਲੋਕ ਆਮ ਤੌਰ ਤੇ ਕਹਿੰਦੇ ਕਿ ਜਦੋਂ ਪਹਿਲੇ ਇਲੈਕਸ਼ਨ ਹੋਏ, ਇਸ ਤੋਂ ਪਹਿਲਾਂ ਇਲੈਕਸ਼ਨ ਹੋਏ, ਅਰਵਿੰਦ ਕੇਜਰੀਵਾਲ ਬੜੇ ਕੌਨਫੀਡੈਂਟ ਨਜ਼ਰ ਆਉਂਦੇ ਸੀ, ਉਹ ਲਿਖ ਕੇ ਦਿੰਦੇ ਫਲਾਨੀ ਸੀਟ ਫਲਾਨਾ ਬੰਦਾ ਹਾਰਿਆ। ਪਰ ਇਸ ਵਾਰ ਅਜਿਹਾ ਕੋਈ ਚਿਹਰੇ ਤੇ ਜਾਂ ਫਿਰ ਉਹਨਾਂ ਦੇ ਸ਼ਬਦਾਂ ਦੇ ਵਿੱਚ ਅਜਿਹਾ ਕੋਈ ਵਿਸ਼ਵਾਸ ਨਜ਼ਰ ਨਹੀਂ ਆਇਆ ਇਸ ਵਾਰ।
ਨਹੀਂ, ਇਸ ਤੋਂ ਵੱਡਾ ਵਿਸ਼ਵਾਸ ਕੀ ਹੋ ਸਕਦਾ ਵੀ ਐਡੀ ਵੱਡੀ ਗੁੰਡਾ ਤੰਤਰ ਦੇ ਖਿਲਾਫ ਜਿਹੜਾ ਹੈਗਾ, ਹੈ ਨਾ, ਇੱਕ ਮਤਲਬ ਛੋਟੀ ਜਿਹੀ ਪਾਰਟੀ, ਭਾਵੇਂ ਅਸੀਂ ਨੈਸ਼ਨਲ ਪਾਰਟੀ ਹਾਂ, ਸਰਕਾਰਾਂ ਦੇ ਸਾਡੀਆਂ ਦੋ ਸਟੇਟਾਂ ਦੇ ਵਿੱਚ ਹੀ ਹੈ, ਹੈ ਨਾ, ਉਹ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਦੇ ਹੋ, ਇੰਨੇ ਗੁੰਡਾਗਰਦੀ ਦੇ ਖਿਲਾਫ ਤੁਸੀਂ ਲੜ ਰਹੇ ਹੋ ਔਰ ਲੋਕਾਂ ਦੀ ਆਵਾਜ਼ ਬਣ ਰਹੇ ਹੋ, ਲੋਕਾਂ ਦੇ ਮੁੱਦਿਆਂ ਨੂੰ ਉਠਾ ਰਹੇ ਹੋ, ਇਹ ਕੌਨਫੀਡੈਂਸ ਹੀ ਹੁੰਦਾ ਆ।
ਪਰ ਕੱਲ ਬੀਜੇਪੀ ਕਹਿ ਰਹੀ ਹੈ ਨਾ ਕਿ ਆਮ ਆਦਮੀ ਪਾਰਟੀ ਬੁਖਲਾਹਟ ਦੇ ਵਿੱਚ ਆ, ਜਾਣਬੁੱਝ ਕੇ 15-15 ਕਰੋੜ ਆਫਰ ਵਾਲੇ ਜਿਹੜੇ ਇਲਜ਼ਾਮ ਲਾ ਕੇ ਪਹਿਲਾਂ ਹੀ ਜਿਹੜੀ ਆਪਦੀ ਹਾਰ ਨੂੰ ਸਵੀਕਾਰ ਕਰ ਰਹੇ ਆ।
ਨਹੀਂ, ਅਸੀਂ ਕਿਉਂ ਜੀ? ਜੇ ਮੇਰੀ ਗੱਲ ਸੁਣੋ, ਅਸੀਂ ਹਾਰ ਹੀ ਰਹੇ ਹਾਂ, ਜੇਕਰ ਬੀਜੇਪੀ ਜਿੱਤ ਹੀ ਰਹੀ ਹੈ, ਆਪਾਂ ਮੰਨ ਹੀ ਲੈਂਦੇ ਹਾਂ, ਫਿਰ ਉਹਨਾਂ ਨੂੰ ਫੋਨ ਕਰਕੇ 15-15 ਕਰੋੜ ਰੁਪਏ ਆਫਰ ਕਰਨ ਦੀ ਕੀ ਲੋੜ ਹੈਗੀ ਹੈ, ਜਦੋਂ ਅਸੀਂ ਹਾਰ ਹੀ ਰਹੇ ਹਾਂ ਸਾਡੇ ਕੈਂਡੀਡੇਟ ਦੇ?
ਪਰ ਉਹ ਕਹਿੰਦੇ ਮਾਹੌਲ ਬਣਾਇਆ ਜਾ ਰਿਹਾ ਨੇ ਇਸ ਤਰੀਕੇ ਦਾ, ਫੇਕ ਕਾਲ ਦੇ ਜ਼ਰੀਏ ਵੀ ਆਪ ਹੀ ਸ਼ਾਇਦ ਕਾਲ ਕਰਾ ਲਿਓ, ਆਪ ਹੀ ਫੇਕ ਕਾਲ, ਆਪ ਹੀ ਏਸੀਬੀ ਕੋਲੇ, ਫਿਰ ਆਪ ਹੀ ਇਸ ਤਰੀਕੇ ਦਾ ਇੱਕ ਮਾਹੌਲ ਸਿਰਜ ਦਿੱਤਾ ਜਾਵੇ ਇਸ ਤੋਂ ਪਹਿਲਾਂ ਕਿ ਕੱਲ ਨੂੰ ਕਹਿਣ ਨੂੰ ਮਿਲ ਜੇ ਕਿ ਜੀ ਵੋਟ ਇਹ ਤਾਂ ਜੀ ਈਵੀਐਮ ਦੇ ਵਿੱਚ ਖਰਾਬੀ ਜਾਂ ਸਾਡੇ ਵਰਕਰਾਂ ਨੂੰ ਡਰਾ ਲਏ। ਇਸ ਤਰੀਕੇ ਦਾ ਪਹਿਲਾਂ ਇੱਕ ਮਾਹੌਲ ਸਿਰਜਣ ਦੀ ਕੋਸ਼ਿਸ਼ ਹੈ ਆਮ ਆਦਮੀ ਪਾਰਟੀ ਦੀ।
ਪਹਿਲੇ ਤਾਂ ਬੀਜੇਪੀ ਯਾਨੀ ਕਿ ਇਹ ਡਿਸਾਈਡ ਕਰ ਲਵੇ ਕਿ ਈਵੀਐਮ ਚ ਗੜਬੜੀ ਹੈ ਜਾਂ ਕਿੱਥੇ ਗੜਬੜੀ ਆ। ਹੁਣ ਇੱਕ ਨੰਬਰ ਜਿਹੜਾ ਹੈ ਉਹ ਜਨਤਕ ਕਰ ਦਿੱਤਾ ਜਾਂਦਾ ਆ, ਹਨਾ, ਪ੍ਰੈਸ ਕਾਨਫਰੰਸ ਕਰਕੇ ਜਨਤਕ ਕਰਦੇ ਆ, ਠੀਕ ਹੈ ਨਾ। ਸਾਰੇ ਤੰਤਰ ਨੇ, ਇੰਨੀਆਂ ਏਜੰਸੀਆਂ ਹੈਗੀਆਂ ਨੇ, ਠੀਕ ਹੈ ਨਾ। ਅਸੀਂ ਤਾਂ ਆਪ ਕਹਿ ਰਹੇ ਆ ਇਸ ਚੀਜ਼ ਦੀ ਜਾਂਚ ਕਰੋ, ਕਿਹਦਾ ਨੰਬਰ ਹੈ, ਕੌਣ ਉਹ ਫੋਨ ਕਰ ਰਿਹਾ ਹੈਗਾ। ਔਰ ਦੂਸਰੀ ਗੱਲ ਹੈਗੀ ਹੈ ਵੀ ਜਦੋਂ ਤੁਹਾਨੂੰ ਪਤਾ ਹੈ ਕਿ ਤੁਸੀਂ ਜਿੱਤ ਰਹੇ ਹੋ, ਠੀਕ ਹੈ ਕਿ ਨਹੀਂ, ਮੈਂ ਬੀਜੇਪੀ ਦੀ ਗੱਲ ਕਰ ਰਿਹਾ, ਫਿਰ ਤੁਸੀਂ ਸਾਡੇ ਉਮੀਦਵਾਰਾਂ ਨੂੰ ਫੋਨ ਕਿਉਂ ਕਰ ਰਹੇ ਹੋ? ਤੁਹਾਡੇ ਮੁਤਾਬਕ ਤਾਂ ਸਾਡੇ ਉਮੀਦਵਾਰ ਹਾਰ ਰਹੇ ਆ, ਹਾਰੇ ਹੋਏ ਬੰਦੇ ਨੂੰ ਯਾਨੀ ਕਿ ਫੋਨ ਕੌਣ ਕਰਦਾ? ਔਰ ਨੰਬਰ 1 ਤੇ ਮਾਹੌਲ ਬਣਾਉਣ ਦਾ ਤਾਂ ਫਾਇਦਾ ਹੁੰਦਾ ਜਿਹੜਾ ਈਵੀਐਮ ਦੇ ਵਿੱਚ ਬੰਦ ਹੋ ਗਿਆ, ਠੀਕ ਹੈ ਨਾ, ਉਹਨੂੰ ਤਬਦੀਲ ਕੀਤਾ ਜਾ ਸਕੇ, ਜਿਹੜਾ ਲੋਕਾਂ ਨੇ ਮਤ ਦਿੱਤਾ ਉਹਨੂੰ ਤਬਦੀਲ ਕੀਤਾ ਜਾ ਸਕੇ, ਠੀਕ ਹੈ ਨਾ। ਇਹ ਮਾਹੌਲ ਬਣਾਉਣ ਲਈ ਗੱਲ ਨਹੀਂ, ਸੱਚ ਇਹੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਿੱਲੀ ਦੇ ਵਿੱਚ ਚੌਥੀ ਵਾਰੀ ਬਣ ਰਹੀ ਹੈ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਚੌਥੀ ਵਾਰੀ ਦਿੱਲੀ ਦੇ ਮੁੱਖ ਮੰਤਰੀ।
ਇੰਟਰਨਲ ਸਰਵੇ ਤੁਹਾਡਾ ਪਾਰਟੀ ਦਾ ਆਫਟਰ ਇਲੈਕਸ਼ਨ ਜਿਹੜਾ ਹੈਗਾ ਉਹ ਹੋਇਆ, ਕਿਉਂਕਿ ਤੁਸੀਂ ਲਗਾਤਾਰ ਆਮ ਆਦਮੀ ਪਾਰਟੀ ਸਰਵੇ ਲਈ ਜਾਣੀ ਜਾਂਦੀ ਹੈ ਕਿ ਇਹ ਐਕੂਰੇਟ ਜ਼ਿਆਦਾਤਰ ਸਰਵੇ ਇਹਨਾਂ ਦੇ ਰਹਿੰਦੇ ਨੇ।
ਮੇਰੇ ਹਿਸਾਬ ਨਾਲ ਜਿਹੜਾ ਸਾਡੇ ਕੋਲ ਇੰਟਰਨਲ ਸਰਵੇ ਹੈ, ਸਾਡੀਆਂ 52 ਤੋਂ ਲੈ ਕੇ 60 ਤੱਕ ਸੀਟਾਂ ਜਿਹੜੀਆਂ ਉਹ ਜਾਣਗੀਆਂ,
ਵੱਡਾ ਬਹੁਮਤ।
ਵੱਡਾ ਬਹੁਮਤ ਆਏਗਾ।
ਧੰਨਵਾਦ ਗਰਗ ਸਾਹਿਬ ਸਾਡੇ ਨਾਲ ਜੁੜੇ ਸੀ। ਔਰ ਆਮ ਆਦਮੀ ਪਾਰਟੀ ਅੱਜ ਵੀ ਵਿਸ਼ਵਾਸ ਕਰ ਰਹੀ ਹੈ ਕਿ ਸਾਡੀ 52 ਤੋਂ 60 ਤੱਕ ਸਾਡੀਆਂ ਸੀਟਾਂ ਹੋਣਗੀਆਂ, ਯਾਨੀ ਕਿ ਇੱਕ ਲਾਰਜੈਸਟ ਜਿਹੜੀ ਹੈਗੀ ਮੈਜੋਰਟੀ ਆਮ ਆਦਮੀ ਪਾਰਟੀ ਦੇ ਹਿੱਸੇ ਰਹੇਗੀ। ਔਰ ਜਿਹੜਾ ਕੱਲ ਦਾ ਘਟਨਾਕ੍ਰਮ ਸੀਗਾ ਔਰ ਜੋ ਕਿਹਾ ਗਿਆ 15-15 ਕਰੋੜ ਰੁਪਏ ਜਿਹੜੇ ਹੈਗੇ ਲਗਾਏ ਗਏ, ਸਾਡੇ ਜਿਹੜੇ ਉਮੀਦਵਾਰ ਸੀ ਜਾਂ ਸਾਡੇ ਕੰਟੈਸਟ ਜਿਹੜੇ ਲੜ ਰਹੇ ਉਹਨਾਂ ਨੂੰ ਪੇਸ਼ਕਸ਼ ਕੀਤੀ ਗਈ ਹੈ, ਉਸ ਤੇ ਵੀ ਸਿੱਧੇ ਤੌਰ ਤੇ ਕਿਹਾ ਕਿ ਇਹ ਸਾਡੀ ਬੁਖਲਾਹਟ ਨਹੀਂ, ਬੀਜੇਪੀ ਦੀ ਬੁਖਲਾਹਟ ਹੈ। ਤਾਂ ਇਸ ਵੇਲੇ ਅਸੀਂ ਆਮ ਆਦਮੀ ਪਾਰਟੀ ਦੇ ਚੰਡੀਗੜ੍ਹ ਸਥਿਤ ਦਫ਼ਤਰ ਦੇ ਬਾਹਰ ਖੜੇ ਹਾਂ ਔਰ ਹੁਣੇ ਤੋਂ ਜਿਹੜਾ ਹੈਗਾ ਇੱਥੇ ਆਮ ਆਦਮੀ ਪਾਰਟੀ ਦੇ ਬੁਲਾਰਿਆਂ ਨੇ ਪਹੁੰਚਣਾ ਸ਼ੁਰੂ ਕਰ ਦਿੱਤਾ ਹੈ ਔਰ ਕੁਝ ਸਮੇਂ ਦੇ ਬਾਅਦ ਜਿਵੇਂ ਜਿਵੇਂ ਤਸਵੀਰ ਸਾਫ਼ ਹੋਵੇਗੀ ਔਰ ਉਸੇ ਤਰੀਕੇ ਦੇ ਨਾਲ ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਨੇ ਆਮ ਆਦਮੀ ਪਾਰਟੀ ਵੱਲੋਂ ਸੁਨੇਹੇ ਲਗਾਏ ਗਏ ਨੇ ਕਿ ਇੱਥੇ ਤਮਾਮ ਵਰਕਰਾਂ ਨੇ ਪਹੁੰਚਣਾ। ਹਾਲੇ ਪਹਿਲੇ ਰੁਝਾਨ ਦੀ ਜਿਹੜੀ ਹੈ ਉਡੀਕ ਜ਼ਰੂਰ ਹੋਵੇਗੀ ਔਰ ਇਸ ਤੋਂ ਬਾਅਦ ਤਸਵੀਰ ਸਾਫ਼ ਹੋਊਗੀ, ਪਰ ਆਮ ਆਦਮੀ ਪਾਰਟੀ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਕਿ 52 ਤੋਂ 60 ਸੀਟਾਂ ਸਾਡੀਆਂ ਆਉਣ ਜਾ ਰਹੀਆਂ ਔਰ ਚੌਥੀ ਵਾਰ ਅਸੀਂ ਦਿੱਲੀ ਦੇ ਵਿੱਚ ਸਰਕਾਰ ਬਣਾਉਣ ਜਾ ਰਹੇ ਹਾਂ ਔਰ ਚੌਥੀ ਵਾਰ ਦਿੱਲੀ ਦੇ ਲੋਕ ਅਰਵਿੰਦ ਕੇਜਰੀਵਾਲ ਦੇ ਨਾਂ ਤੇ ਮੋਹਰ ਲਗਾ ਚੁੱਕੇ ਨੇ। ਕੈਮਰਾਮੈਨ ਪਰਮਿੰਦਰ ਨਾਲ ਰਮਨਦੀਪ, ਅਨਮਿਊਟ ਟੀਵੀ, ਚੰਡੀਗੜ੍ਹ।